ਤੇ ਵੀਰੇ ਇਹਦੇ ਚ ਆ ਗਏ ਦੋ ਮਹਿਮਾਨ ਨਿੱਕੇ ਨਿੱਕੇ, ਤੁਹਾਨੂੰ ਵੇਖ ਜਾਣਗੇ। ਉਹ ਵੇਖੋ, ਵੇਖ ਗਿਆ। 2-4 ਦਿਨਾਂ ਚ ਬੱਚੇ ਆ ਤਿਆਰ ਹੋ ਜਾਣੇ, ਉੱਦਾਂ ਤਾਂ ਤਿਆਰ ਹੈ, ਬਾਕੀ ਉੱਡਣ ਵਾਲੇ ਹੋ ਜਾਣਗੇ ਤੇ ਉਡਾ ਕੇ ਲੈ ਜਾਣਗੇ। ਫਿਰਦੀ ਇੱਥੇ ਵਿਚਾਰੀ ਪਾਲਦੀ ਇੱਥੇ ਨਾ, ਆਪਾਂ ਲਿਆ ਕੇ ਇੱਥੇ ਸਟੋਰ ਕਰਤਾ ਇਹਨੂੰ। ਆ ਗਏ ਮੇਰੇ ਵੀਰਿਓ, ਆ ਗਏ ਮੇਰੇ ਵੀਰਿਓ, ਆ ਖੜੀ ਆਪਣੀ ਰਾਣੀ ਸੁੰਦਰਾ। ਆਪਾਂ ਆਏ ਹੁਣ ਤੇ ਇਹਦੀ ਗਈ ਵੀਰੇ ਕਲੱਚ ਪਲੇਟ। ਆ ਬਾਈ ਉਹੀ ਜਿਹਨੇ ਪੁਲੀ ਸਹੀ ਕੀਤੀ ਸੀ। ਕਿਵੇਂ ਹੈ? ਲੱਤ ਦੇ ਜ਼ੋਰ ਤੇ ਕਲੱਚ ਪਲੇਟ ਖੋਲੀ ਜਾ ਰਹੀ ਹੈ। ਆ ਮਸ਼ੀਨ ਕਰਕੇ ਤਿਆਰ ਲਿਆਂਦੀ ਬਾਈਆਂ ਦੇ ਖੇਤ 'ਚ, ਇੱਧਰ ਲੱਗੀ ਖੜੀ ਹੈ। ਤੇ ਆ ਇੰਨੇ ਵਿੱਘਿਆਂ ਦੀ ਹੈ, 7 ਕੁ ਵਿੱਘਿਆਂ ਦੀ ਹੈਗੀ ਹੈ ਸਾਰੀ। ਚੱਲ ਗਏ, ਹੱਥ ਪਾਟ ਗਿਆ ਮਿੱਤਰੋ। ਆ ਵੇਖੋ ਕਿਉਂ ਹੈਗੇ ਨਾ ਨਜ਼ਾਰੇ। ਹਾਏ ਹਾਏ ਹਾਏ। ਆ ਗਏ ਆਪਾਂ ਸਿੱਧੂ। ਆ ਇੰਨਾ ਕੁ ਵੱਜਿਆ, ਹੁਣ ਇੱਥੇ ਲਾਉਣੇ ਟਾਂਕੇ, ਦੋ ਟਾਂਕੇ ਕਹਿੰਦੇ ਟਾਂਕੇ ਲੱਗੇ ਨਾਲ ਨਾ ਛੇਤੀ ਸਹੀ ਹੋ ਜਾਊਗਾ। ਵੈਸੇ ਲਾ ਤੇ ਬਾਈਆਂ ਨੇ ਦੋ ਟੀਕੇ, ਦੋ ਟਾਂਕੇ ਲੱਗੇ ਆ। ਆਪਾਂ ਅੱਜ ਫਿਰ ਖੋਲੀ ਆ ਰਾਣੀ ਰਾਤ ਦੀ, ਤੇ ਹੁਣ ਆਪਾਂ ਕਰੀ ਜਾਂਦੇ ਤਿਆਰ। ਵੀ ਵਾਹਵਾ ਖਿੱਚਿਆ ਹੋਣਾ, ਜਮਾਂ ਰਗੜੀਆਂ ਗਈਆਂ ਜੇ। ਦੋ ਵਾਰੀ ਆਪਾਂ ਛੁਰੀਆਂ ਬਦਲਤੀਆਂ। ਪਹਿਲਾਂ ਇੱਕ ਵਾਰੀ ਪਹਿਲਾਂ ਨਵੀਆਂ ਪਾਈਆਂ, ਫਿਰ ਸਾਈਡ ਬਦਲੀ, ਹੁਣ ਸਾਰੀਆਂ ਹੀ ਨਵੀਆਂ ਪਾਈਆਂ। ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, welcome back. ਤਾਂ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਸਾਰੇ ਵਧੀਆ ਹੋਵੋਗੇ। ਆਪਣਾ ਅੱਜ ਦਿਨ ਹੋ ਗਏ ਆਪਾਂ ਨੂੰ ਇੱਥੇ ਆਇਆਂ ਨੂੰ 20-22 ਦਿਨ ਹੋ ਗਏ ਸੀਜ਼ਨ ਚੱਲਦਿਆਂ ਨੂੰ। 7-8 ਦਿਨਾਂ ਦੇ ਸੀਜ਼ਨ ਰਹਿ ਗਿਆ ਆਪਣਾ ਸਰੋਂ ਦਾ, ਉਸ ਤੋਂ ਬਾਅਦ ਆਪਾਂ ਚੱਲਾਂਗੇ ਕਣਕਾਂ 'ਚ। ਤਾਂ ਰਾਤ ਮੈਂ ਆਇਆ 2-2:30 ਵਜੇ, ਉਹ ਡੀਜ਼ਲ ਡੂਜ਼ਲ ਪਾ ਰਹੇ ਹੁਣ ਬੇਲੀ, ਦੂਜਾ ਜਾਊਗਾ ਮਸ਼ੀਨ ਤੇ। ਆਪਾਂ ਜਾਵਾਂਗੇ ਸ਼ਾਮ ਨੂੰ ਦੁਪਹਿਰ ਤੋਂ ਬਾਅਦ। ਤਾਂ ਇਹ ਮੇਰੇ ਵੀਡੀਓ ਸਵੇਰੇ ਸਵੇਰੇ 10 ਮੌਸਮ ਟਾਈਮ ਤਾਂ ਬੜਾ ਵਧੀਆ ਦਿਨ ਚੜ੍ਹਿਆ ਤੇ ਵਧੀਆ ਫੀਲ ਹੋ ਰਿਹਾ। ਹੁਣ ਨਹਾਵਾਂਗੇ ਯਾਰ, ਸਰੀਰ ਜਿਹਾ ਦੁਖ ਰਿਹਾ। ਤਾਂ ਡੀਜ਼ਲ ਡੂਜ਼ਲ ਆਪਾਂ ਪਾਣੇ, ਉਸ ਤੋਂ ਬਾਅਦ ਚੱਲਦੇ। ਇੱਧਰ ਕਿਨੂਆਂ ਦਾ ਬੂਟਾ ਕਿੰਨਾ ਵਧੀਆ ਹੋਇਆ ਪਿਆ ਨਾ, ਕਿੰਨਾ ਬੂਟਾ ਮਾਰ ਗਿਆ ਬਾਹਲਾ, ਇਹਨੂੰ ਕਿੰਨੂ ਬਹੁਤ ਲੱਗਦੀ ਹੈ। तो डालते हैं अपने डीजल, मिलते हैं उसके बाद में। आ जाओ जी। ਇੱਧਰ ਇੱਕ ਲੋਡਰ ਤੇ ਇੱਕ ਮਿੰਨੀ, ਇਸ ਵੱਡੀ ਦੇ ਬਰਾਬਰ ਮਿੰਨੀ ਵੀ ਚੱਲੀ ਜਾਂਦੀ। ਜਿਨ੍ਹਾਂ ਦੇ 2-2 ਵੀਘੇ, 3-3 ਵੀਘੇ ਨਾ, ਉਹਨਾਂ ਦੇ ਅਸੀਂ ਮਿੰਨੀ ਨਾਲ ਕੱਢਦੇ ਹਾਂ। ਤੇ ਆਪਾਂ ਅੱਜ ਫਿਰ ਖੋਲੀ ਹੈ ਰਾਣੀ ਰਾਤ ਦੀ, ਤੇ ਹੁਣ ਆਪਾਂ ਕਰੀ ਜਾਂਦੇ ਤਿਆਰ। ਆ ਛੁਰੀਆਂ ਦੁਬਾਰੇ ਬਦਲੀਆਂ, ਛੁਰੀਆਂ ਜਮਾਂ ਖਤਮ ਹੋ ਗਈਆਂ। ਤੁਹਾਨੂੰ ਮੈਂ ਛੁਰੀਆਂ ਵਿਖਾਣਾ। ਛੁਰੀਆਂ ਸਰੋਂ 'ਚ ਬਹੁਤ ਚੱਕਦੀ ਹੈ, ਕਿਉਂਕਿ ਆਪਾਂ ਕੰਮ ਵੀ ਵਾਹਵਾ ਖਿੱਚਿਆ ਹੋਣਾ, ਜਮਾਂ ਰਗੜੀਆਂ ਗਈਆਂ ਜੇ। ਦੋ ਵਾਰੀ ਆਪਾਂ ਛੁਰੀਆਂ ਬਦਲਤੀਆਂ। ਪਹਿਲਾਂ ਇੱਕ ਵਾਰੀ ਪਹਿਲਾਂ ਨਵੀਆਂ ਪਾਈਆਂ, ਫਿਰ ਸਾਈਡ ਬਦਲੀ, ਹੁਣ ਸਾਰੀਆਂ ਹੀ ਨਵੀਆਂ ਪਾਈਆਂ। ਆਪਾਂ ਲੈ ਕੇ ਆਏ 600 ਵਿੱਘਿਆਂ ਤੋਂ ਪਾਰ, ਤੇ ਔਰ ਦੋ ਵਾਰੀ ਆਪਾਂ ਛੁਰੀਆਂ ਬਦਲਤੀਆਂ, ਇੱਕ ਵਾਰੀ ਪਹਿਲਾਂ ਨਵੀਆਂ ਪਾਈਆਂ ਤੇ ਫਿਰ ਸਾਈਡ ਬਦਲੀ, ਤੇ ਹੁਣ ਦੂਜੀ ਵਾਰੀ ਫਿਰ ਨਵੀਆਂ ਹੀ ਪਾ ਤੀਆਂ। ਸਰੋਂ ਦਾ ਰਹਿ ਗਿਆ 3 ਕੁ ਦਿਨਾਂ ਦਾ, ਉਸ ਤੋਂ ਬਾਅਦ ਇਹਨੂੰ ਆਪਾਂ ਫਿਰ ਕਣਕ ਤੇ ਕਰ ਦਾਂਗੇ। ਫਿਰ ਕਣਕ ਤੇ ਫਿਰ ਉਹ ਪਿਆ, ਉਹ ਉੱਥੇ ਆ ਰਿਹਾ ਕਟਰ, ਇਹ ਕਟਰ ਤੇ ਆਪਾਂ ਫਿਰ ਕਣਕ ਤੇ ਕਰ ਦੇਣੀ, ਫਿਰ ਕਟਰ ਕੁਟਰ ਜੋੜਾਂਗੇ। ਤੇ ਇੱਧਰ ਆ ਕੁਛ ਆਪਣੇ ਵੱਜ ਗਈ ਸੱਟ, ਸੱਟ ਬੜੀ ਤਕੜੀ ਛੁਰੀ ਹੈ ਨਾ, ਆਏ ਹਾਏ ਹਾਏ, ਨਜ਼ਾਰਾ ਆ ਗਿਆ। ਮੈਂ ਤੁਹਾਨੂੰ ਵਿਖਾਣਾ, ਹੱਥ ਪਾਟ ਗਿਆ ਮਿੱਤਰੋ, ਆਹ ਵੇਖੋ ਕਿਉਂ ਹੈਗੇ ਨਾ ਨਜ਼ਾਰੇ, ਆਏ ਹਾਏ ਹਾਏ। ਹੁਣ ਆਪਾਂ ਚੱਲੇ ਹਾਂ ਡਾਕਟਰ ਕੋਲ। ਆ ਗਏ ਆਪਾਂ ਸਿੱਧੂ। ਆ ਇੰਨਾ ਕੁ ਵੱਜਿਆ, ਹੁਣ ਇੱਥੇ ਲਾਉਣੇ ਆ ਟਾਂਕੇ, ਦੋ ਟਾਂਕੇ ਕਹਿੰਦੇ ਟਾਂਕੇ ਲੱਗੇ ਨਾਲ ਨਾ ਛੇਤੀ ਸਹੀ ਹੋ ਜਾਊਗਾ। ਵੈਸੇ ਵੱਜਿਆ ਤਾਂ ਥੋੜ੍ਹਾ ਜਿਹਾ ਡੂੰਘਾ ਹੀ ਹੈ, ਵਾਹਵਾ ਹੀ ਲੱਗ ਗਈ ਯਾਰ ਛੁਰੀ ਜੀ। ਚਲੋ ਲਵਾਉਣੇ ਟਾਂਕੇ। ਹੱਥ ਕਿਵੇਂ ਹੋਏ ਪਏ ਨੇ ਕਾਲੇ ਸ਼ਾਹ ਕਾਲੇ, ਕਿਉਂਕਿ ਛੁਰੀਆਂ ਬਦਲਦੇ ਬਦਲਦੇ। ਤਾਂ ਮਿੱਤਰ ਪਿਆਰੇ, ਇਹ ਸੱਟ ਵੱਜਣੀ ਵੱਜਣੀ ਸੀ। ਬਾਈ ਨੇ ਮਾੜਾ ਜਿਹਾ ਸਾਫ਼ ਕਰਿਆ ਤੇ ਪਹਿਲਾਂ ਲੋਕਲ ਡਾਕਟਰ ਕੋਲ ਗਏ ਸੀ ਪਿੰਡ ਵਾਲੇ, ਉਹ ਕਹਿੰਦਾ ਬਾਈ ਤੁਸੀਂ ਰਾਵਲੇ ਚੱਲ ਜਾਓ ਸਿੱਧੂ ਕੋਲ। ਤਾਂ ਹੁਣ ਆਪਾਂ ਸਿੱਧੂ ਕੋਲ ਆਏ ਹਾਂ। ਬਾਹਲੀ ਕਾਹਲ ਵੀ ਕਈ ਵਾਰੀ ਨਾ ਤੁਹਾਡੇ ਵਾਸਤੇ ਗਲਤ ਸਾਬਤ ਹੋ ਜਾਂਦੀ ਹੈ। ਤਾਂ ਇਹ ਸਾਬਤ ਹੋ ਗਈ ਆਪਣੇ ਦੋ ਟਾਂਕੇ ਕਈ ਦਿਨਾਂ ਦੀ। ਲਾ ਤੇ ਬਾਈਆਂ ਨੇ ਦੋ ਟੀਕੇ, ਦੋ ਟਾਂਕੇ ਲੱਗੇ ਆ। ਹੁਣ ਹੋਊਗੀ ਪੱਟੀ। ਕਮ ਬੈਕ ਫਿਰ ਤੋਂ ਕੰਮ ਤੇ। ਹੁਣ ਆਪਾਂ ਫੀਡਰ ਫੂਡਰ ਜੋੜਾਂਗੇ। ਆਹ ਟਾਂਕੇ ਟੂੰਕੇ ਲਵਾ ਲੈਂਦੇ ਆ ਵੀਰੇ, ਹੱਥ ਵਢਾ ਵਢੂ ਕੇ ਫਿਰ। ਸਾਰੀ ਗਲਤੀ ਇਸ ਫੋਰਮੈਨ ਦੀ ਹੈ, ਇਹਨੇ ਹੱਥ ਵੱਢਤਾ ਮੇਰਾ। क्या कहना चाहोगे इस बात पे?
ਆਪੇ ਵਢਾਇਆ ਕਿ ਮੈਂ ਵੱਢਿਆ?
ਆਪੇ ਆਪੇ ਨਹੀਂ ਵਢਾਇਆ, ਇਹਨੇ ਬੇਲੀ ਨੇ ਘੁਮਾ ਤਾ। ਚਲ ਖੈਰ ਗਲਤੀ ਮੇਰੀ ਸੀਗੀ, ਥੋੜੀ ਜਿਹੀ ਕਾਹਲ ਕਰੀ ਕੰਮ 'ਚ ਤਾਂ ਬਸ ਇੰਨੇ 'ਚ ਹੱਥ ਵੱਢਿਆ ਗਿਆ। ਔਰ ਵੱਢਿਆ ਹੋਇਆ ਵਾਹਵਾ ਗਿਆ, ਦੋ ਟਾਂਕੇ ਲੱਗੇ ਆ, ਸੁੰਨ ਕਰਕੇ ਟਾਂਕੇ ਟੂੰਕੇ ਲਾਤੇ ਆ। ਹੁਣ ਥੋੜਾ ਥੋੜਾ ਦਰਦ ਹੋਣਾ ਸਟਾਰਟ ਹੋ ਗਿਆ। ਹੁਣ ਆਪਾਂ ਫੀਡਰ ਫੂਡਰ ਜੋੜਦੇ ਆ। ਆਜੋ। ਆ ਮਸ਼ੀਨ ਕਰਕੇ ਤਿਆਰ ਲਿਆਂਦੀ ਬਾਈਆਂ ਦੇ ਖੇਤ 'ਚ, ਇੱਧਰ ਲੱਗੀ ਖੜੀ ਹੈ। ਤੇ ਆ ਇੰਨੇ ਵਿੱਘਿਆਂ ਦੀ ਹੈ, 7 ਕੁ ਵਿੱਘਿਆਂ ਦੀ ਹੈਗੀ ਹੈ ਸਾਰੀ। ਚੱਲ ਗਏ ਇੱਕ ਵਾਰੀ ਫੇਰ ਇਹਦੇ 'ਚ ਆ ਗਏ ਸੀਗੇ, ਨਟ ਨੁਟ ਖੁੱਲ ਗਏ, ਉਹ ਆ ਕੇ ਦੁਬਾਰੇ ਸੂਤ ਕਰੀ ਆ, ਹੁਣ ਚੱਲ ਰਹੀ ਹੈ ਵਧੀਆ। ਤਾਂ ਮਿੱਤਰੋ ਇਹ ਰਾਜਸਥਾਨ ਦੇ ਇਸ ਪਾਸੇ ਟਿੱਬੇ ਆਲੇ ਦੁਆਲੇ, ਇੱਧਰ ਦੋ ਮਸ਼ੀਨਾਂ ਇੱਧਰ ਹੋਰ ਚੱਲੀ ਜਾਂਦੀਆਂ। ਆ ਖੂਬਸੂਰਤੀ ਰਾਜਸਥਾਨ ਦੀ, ਕਿਉਂ ਦੇਖ ਰਹੇ ਹੋ ਆਲੇ ਦੁਆਲੇ ਬਾਈ ਤਾਲੋ ਤਾਲ ਹੀ ਰਹਿਣਾ ਕੰਮ, ਪਰ ਸਰੋਂ ਵਧੀਆ ਹੁੰਦੀ ਹੈ ਇੱਥੇ। ਸਾਡੇ ਫੋਰਮੈਨ ਸਾਹਿਬ ਆ ਗਏ ਮੇਰੇ ਵੀਰਿਓ, ਆ ਗਏ ਮੇਰੇ ਵੀਰਿਓ। ਆ ਖੜੀ ਆਪਣੀ ਰਾਣੀ ਸੁੰਦਰਾਂ। ਆਪਾਂ ਆਏ ਹੁਣ ਤੇ ਇਹਦੀ ਗਈ ਵੀਰੇ ਕਲੱਚ ਪਲੇਟ। ਚਲਤੀ ਕਾ ਨਾਮ ਗਾੜੀ ਹੈ ਖੜੇ, ਤਾਂ ਆਪਣੀ ਇਹਦੀ ਕਲੱਚ ਪਲੇਟ ਜਾਂਦੀ ਰਹੀ। ਆਪਾਂ ਆਏ ਆ ਕਲੱਚ ਪਲੇਟ ਪਾਉਣ। ਕਿਉਂ ਪਾੜ ਰੱਖਿਆ ਨਾ ਵਿਚਾਲੋਂ। ਆ ਰਾਤ ਫੀਡਰ ਫੂਡਰ ਲਾਏ, ਆਪਾਂ ਸੱਟ ਖਾਧੀ ਤੇ ਸਵੇਰੇ ਤਿਆਰ ਕਰਿਆ। ਉਸ ਤੋਂ ਬਾਅਦ ਆਹ ਵਾਲਾ ਦਿੱਕਤ ਹੋ ਗਈ ਇਹਦੀ। ਹੁਣ ਇਹਦੀ ਕਲੱਚ ਪਲੇਟ ਜਿਹੜੀ ਕਲੱਚ ਗੇਅਰ ਵਾਲੀ ਸੀਗੀ ਉਹ ਸਹੀ ਸੀ, ਤੇ ਜਿਹੜੀ ਪੀਟੀਓ ਕਲੱਚ ਸੀਗੀ, CRD PTO ਦੇ ਵਿੱਚ ਟਰੈਕਟਰ ਹੈਗਾ, ਤਾਂ ਜਿਹੜੀ ਉਹ ਪਿਛਲੀ ਪਲੇਟ ਹੈ ਕਲੱਚ ਪਲੇਟ ਉਹਦੀ ਗੇਅਰ ਵਾਲੀ ਗਈ। ਮਸ਼ੀਨ ਦੇ ਚੱਕਰ ਤੋੜ ਦਿੰਦਾ ਸੀ, ਟਰੈਕਟਰ ਕੁੱਕਦਾ ਰਹਿੰਦਾ ਸੀ, ਟਰੈਕਟਰ ਦੀ ਆਵਾਜ਼ ਚੇਂਜ ਹੋ ਜਾਂਦੀ ਸੀ, ਤਾਂ ਮਸ਼ੀਨ ਚੋਕ ਹੋ ਕੇ ਬੰਦ ਹੋ ਜਾਂਦੀ ਸੀ ਤੇ ਟਰੈਕਟਰ ਚੱਲਦਾ ਰਹਿ ਜਾਂਦਾ ਸੀ, ਤੇ ਕਲੱਚ ਪਲੇਟ ਚੱਲ ਗਈ ਇਹਦੀ। ਆ ਬਾਈ ਉਹੀ ਜਿਹਨੇ ਪੁਲੀ ਸਹੀ ਕੀਤੀ ਸੀ। ਕਿਵੇਂ ਹੈ?
ਬਸ ਵਧੀਆ।
ਹੱਥ ਹੁੱਥ ਬਣਾ ਰੱਖੇ ਮਿੱਤਰਾ।
ਐਵੇਂ ਵੱਜ ਗਈ।
ਬਸ ਐਵੇਂ ਹੀ ਹੈ ਯਾਰ, ਵੱਜ ਗਈ, ਦੋ ਟਾਂਕੇ ਆਏ ਆ ਪੂਰੇ।
ਕੰਮ ਹੈ ਜੀ ਹੈ ਆਪਣੇ ਨਾ।
ਕੰਮ ਬਸ ਐਵੇਂ ਹੀ ਆ, ਵੱਜਦੇ ਰਹਿੰਦੇ। ਤਾਂ ਮਿੱਤਰੋ ਆਪਾਂ ਹੁਣ ਇਹਨੂੰ ਤਿਆਰ ਤਿਉਰ ਕਰਵਾਉਂਦੇ ਆ, ਮਿਲਦੇ ਆ ਮਿਸਤਰੀ ਨਾਲ। ਲੱਤ ਦੇ ਜ਼ੋਰ ਤੇ ਕਲੱਚ ਪਲੇਟ ਖੋਲੀ ਜਾ ਰਹੀ ਹੈ। ਖਰਚੇ ਤੇ ਖਰਚਾ। ਤੇ ਇਧਰ ਆਪਾਂ ਖੜੇ ਪੰਪ ਤੇ, ਇਸ ਪਾਸੇ ਆਪਾਂ ਭਰਵਾ ਰਹੇ ਤੇਲ ਰਾਵਲੇ ਦੇ ਕੋਲੇ। ਪਹਿਲਾਂ 26 26,500 ਦਾ ਬਿੱਲ ਬਣ ਗਿਆ ਕਲੱਚ ਪਲੇਟ ਤੇ ਲੇਵਰ ਦਾ, ਕਿਉਂਕਿ ਉੱਪਰ ਕਲੱਚ ਪਲੇਟ ਪਾਉਣ ਦੀ ਲੇਵਰ ਲਈ ਆ 6500 ਰੁਪਈਆ। ਤੇ ਹੁਣ ਆਪਾਂ ਪਵਾਇਆ ਇਹਦੇ 'ਚ ਤੇਲ 13,500 ਦਾ, 13,500 ਦਾ ਤੇਲ, 27,000 ਰੁਪਈਆ ਕਲੱਚ ਪਲੇਟ ਤੇ ਲੇਵਰ ਦੇ ਬਣ ਗਏ। ਹੁਣ ਜਾ ਕੇ ਆਪਾਂ ਕੰਮ ਕਰਾਂਗੇ। ਔਰ ਕੱਲ੍ਹ ਦੀ ਮਸ਼ੀਨ ਖੜੀ ਹੈ ਤੇ ਕੱਲ੍ਹ ਦਾ ਕੰਮ ਹੋਇਆ ਨਹੀਂ, ਉਹ ਘਾਟਾ ਵੱਖਰਾ ਲੱਗਿਆ, ਤਾਂ ਮਤਲਬ 50-60 ਹਜ਼ਾਰ ਰੁਪਈਆ ਦਾ ਇੱਕ ਦਿਨ 'ਚ ਘਾਟਾ। ਚਲੋ ਜੀ ਬਾਈ ਨਾਲ ਭੁਗਤਾਨ ਕਰਦੇ। ਅੱਜ ਆਪਾਂ ਧੁੱਪੋ ਧੁੱਪ ਹੋ ਕੇ ਕਰ ਰਹੇ ਹਾਂ ਕਣਕ ਦੇ ਵਾਢੀ ਦੀ ਤਿਆਰੀ। ਤਾਂ ਕਣਕ ਦੀ ਵਾਢੀ ਦੀ ਤਿਆਰੀ ਕਰ ਰਹੇ ਹਾਂ ਆਪਾਂ, ਕਣਕ ਦੇ ਕੱਸ ਰਹੇ ਹਾਂ ਕਟਰ। ਕਟਰ ਕਰਦੇ ਆ ਅੱਜ ਤਿਆਰ। ਮੂੰਹ ਸਿਰ ਬੰਨਿਆ ਗਿਆ, ਧੁੱਪ ਬਾਹਲੀ ਸੀ, ਉੱਥੇ ਖੜਾ ਕਟਰ ਲੈ ਕੇ ਆਏ ਆ। ਆਇਆ ਵੀ ਮਿੱਤਰਾ, ਆ ਲਿਆ ਮੇਰੇ ਵੀਰਿਓ। ਰਾਤ ਇਹਦਾ ਐਕਸਲ ਟੁੱਟ ਗਿਆ ਤੇ ਇਹਦਾ ਐਕਸਲ ਵੀ ਆਪਾਂ ਸਵੇਰੇ ਪਾਇਆਗਾ, ਵੀਡੀਓ ਬਣਾਈ ਨਹੀਂ। ਇਹ ਨਵੀਂ ਫੋਰਚੂਨਰ ਆਪਣੀ ਤੇ ਆਹ ਕਟਰ, ਇਹਦੇ ਸਟੈਪ, ਫਿੰਗਰਾਂ ਸਾਰਾ ਕੁਝ ਤਿਆਰ ਕਰਾਂਗੇ ਹੁਣ ਆਪਾਂ। ਵਰਕ ਇਨ ਪ੍ਰੋਸੈਸ ਚੱਲ ਜਾਣਾ। ਤਾਂ ਇਹਦੀਆਂ ਫਿੰਗਰਾਂ ਤੇ ਇਹਦੇ ਸਟੈਪ ਦੋਨੇ ਚੀਜ਼ਾਂ ਦਿਖਾਵਾਂ ਤੁਹਾਨੂੰ ਮੈਂ। ਤਾਂ ਇਹਦੇ ਸਟੈਪ ਨਾ ਖਤਮ ਹੋਈ ਪਈ ਹੈ, ਤਾਂ ਉੱਦਾਂ ਹੈ ਤਾਂ ਠੀਕ ਹੀ, ਪਰ ਫਿਰ ਵੀ ਖਤਮ ਹੈ। ਹੁਣ ਆਪਾਂ ਇਹਨੂੰ ਕੱਢ ਕੁੱਢ ਕੇ ਕਰਦੇ ਹਾਂ ਤਿਆਰ ਮਿੱਤਰ ਪਿਆਰਿਓ।
ਲੈ ਕੇ ਆਏ ਕਟਰ ਤੇ ਉੱਥੋਂ ਲੈ ਕੇ ਆਏ ਆ, ਹੈਂ। ਤੇ ਵੀਰੇ ਇਹਦੇ ਚ ਆ ਗਏ ਦੋ ਮਹਿਮਾਨ ਨਿੱਕੇ ਨਿੱਕੇ, ਤੁਹਾਨੂੰ ਵਿਖ ਜਾਣਗੇ। ਉਹ ਵੇਖੋ, ਵਿਖ ਗਿਆ? ਆ ਰਿਹਾ ਨਿੱਕਾ ਜਿਹਾ ਚਿੜੀ ਦਾ ਬੱਚਾ ਵਿਚਾਰੀ ਦਾ। ਮੈਂ ਤੁਹਾਨੂੰ ਦਿਖਾਉਣਾ ਢੰਗ ਨਾਲ। ਉਹ ਰਿਹਾ ਨਿੱਕਾ ਜਿਹਾ ਬੱਚਾ। ਹੁਣ ਆਪਾਂ ਇਹਨੂੰ ਸਾਰੇ ਨੂੰ ਖੋਲ੍ਹ ਕੇ ਡੱਬੇ ਨੂੰ ਤੇ ਉੱਥੇ ਰੱਖ ਆਉਂਦੇ ਹਾਂ। ਤਾਂ ਕਿਸੇ ਦਾ ਪਰਿਵਾਰ ਹੈਗਾ ਇਹ, ਤਾਂ ਇਹ ਬਿਲਕੁਲ ਬੇਜ਼ੁਬਾਨ ਨੇ, ਤਾਂ ਬਾਈ ਦਰਦ ਇਹਨਾਂ ਨੂੰ ਹੀ ਹੁੰਦਾ। ਤੇ ਉੱਥੇ ਦੋ ਚਿੜੀਆਂ ਨਾ ਇਹਨੂੰ ਪਾਲੀ ਜਾਂਦੀਆਂ, ਤਾਂ ਆਪਾਂ ਸੋਚਿਆ ਕਿਉਂ ਨਾ ਇਹਨੂੰ ਸਾਰੇ ਨੂੰ ਡੱਬੇ ਨੂੰ ਖੋਲ੍ਹ ਕੇ ਰੱਖ ਆਉਂਦੇ। ਫਿਰਦੀ ਇੱਥੇ ਵਿਚਾਰੀ ਪਾਲਦੀ ਇੱਥੇ ਨਾ, ਆਪਾਂ ਲਿਆ ਕੇ ਇੱਥੇ ਸਟੋਰ ਕਰਤਾ ਇਹਨੂੰ। ਉਹ ਵਿਚਾਰਾ ਜਵਾਕ ਪਿਆ। ਇਧਰੋਂ ਇਹਨੂੰ ਛਾਂ ਕਰ ਦਿੰਨੇ ਆਪਾਂ, ਇਹਦੀ ਛੜੀਆਂ ਇੱਕ ਦੋ ਹੋਰ ਰੱਖ ਦਿੰਨੇ। 2-4 ਦਿਨਾਂ 'ਚ ਬੱਚੇ ਆ ਤਿਆਰ ਹੋ ਜਾਣੇ, ਉੱਦਾਂ ਤਾਂ ਤਿਆਰ ਹੈ, ਬਾਕੀ ਉੱਡਣ ਵਾਲੇ ਹੋ ਜਾਣਗੇ ਤੇ ਉਡਾ ਕੇ ਲੈ ਜਾਣਗੇ। ਆਪਾਂ ਪੱਖਾ ਬਾਅਦ 'ਚ ਕੱਸ ਲਾਂਗੇ, ਇਸ ਵਾਸਤੇ ਆਪਣੇ ਇਸ 'ਤੇ ਕਰ ਦਿੱਤੇ ਛਾਂ। ਆ ਜਾਓ ਜੀ, ਛਾਂ ਕਰ ਦਈਏ ਆਪਾਂ। ਵੇਲਾ ਸ਼ਾਮ ਦਾ ਤੇ ਆਪਣੀ ਇੱਧਰ ਚੱਲ ਰਹੀ ਹੈ ਕੰਪੈਨ, ਤੇ ਆਪਣੀ ਰਹਿ ਗਈ ਅੱਜ ਲਾਸਟ ਸਰੋਂ। 2-3 ਵਿੱਘਿਆਂ ਦੀ ਦੋ ਕੁ ਮੰਡਲੀਆਂ ਉਹ ਪਈਆਂ, ਦੋ ਉਹ ਪਈਆਂ, ਤਿੰਨ ਤੇ ਇੱਕ ਆ ਪਈ, ਚਾਰ ਮੰਡਲੀਆਂ, ਇੱਕ ਤੇ ਦੋ, ਤਿੰਨ ਤੇ ਇੱਕ ਆ ਜਿਹੜੀ ਕੱਢੀ ਜਾਂਦੇ ਤੇ ਇੱਕ ਉਹ, ਚਾਰ ਮੰਡਲੀਆਂ ਪਈਆਂ। ਉਸ ਤੋਂ ਬਾਅਦ ਆਪਣਾ ਸਰੋਂ ਦਾ ਸੀਜ਼ਨ ਖਤਮ। ਤਾਂ ਇੱਥੇ ਲਗਭਗ ਸਰੋਂ ਹੋ ਗਈ ਖਤਮ। ਇੱਧਰ ਸਾਰਿਆਂ ਪਾਸੇ ਆਪਾਂ ਹੀ ਕੱਢੀ ਸੀਗੀ ਤੇ ਇੱਥੇ ਆਪਣੀ ਹੋ ਗਈ ਸਰੋਂ ਖਤਮ। ਅੱਜ ਆਪਾਂ ਰਾਤ ਨੂੰ ਇਹਦੇ ਕਟਰ ਕੁਟਰ ਕੱਸ ਦੇਣਾ ਹੈ ਤੇ ਕੱਲ੍ਹ ਨੂੰ ਆਪਾਂ ਚੱਲ ਜਾਣਾ ਕਣਕ ਤੇ। ਫਿਰ ਆਪਾਂ ਤੁਹਾਨੂੰ ਮਿਲਾਂਗੇ ਕਣਕ ਤੇ। ਕਣਕ ਦਾ ਸੀਜ਼ਨ ਹੋ ਗਿਆ ਅਨੂਪਗੜ੍ਹ ਵਾਲੇ ਸਾਈਡ ਸਟਾਰਟ, ਆਪਣੇ ਵਾਲੇ ਅਸੀਂ ਇਲਾਕੇ ਵਾਲੇ ਪਾਸੇ ਜੈਸਰ ਕਨੀ ਤਾਂ ਸਟਾਰਟ ਹੋਏ ਨੂੰ 3-4 ਦਿਨ ਹੋ ਗਏ। 10 ਕੁ ਦਿਨਾਂ ਦੀਆਂ, 12 ਦਿਨਾਂ ਦੀਆਂ ਕਣਕਾਂ ਰਹਿ ਗਈਆਂ। 10-12 ਦਿਨ ਆਪਾਂ ਇਹਦੇ ਨਾਲ ਕਣਕ ਵੱਢਾਂਗੇ, 150, 175 ਕਿੱਲਾ ਵੱਢ ਦਾਂਗੇ। ਇਹ ਤੋਂ ਪਹਿਲਾਂ ਆਪਾਂ ਸਰੋਂ ਦਾ ਵੱਢਤਾ 600 ਕਿੱਲਾ, 600 ਕਿੱਲਾ ਕੱਢਤਾ ਤੇ ਅੱਜ ਆਪਾਂ ਕਟਰ ਕੁਟਰ ਕਰ ਰਹੇ ਹਾਂ ਤਿਆਰ। 2 ਦਿਨਾਂ ਦੀ ਭਾਰੀ ਭਰਕਮ ਗਰਮੀ ਨਾਲ ਹੈ ਨਾ, ਆਸੇ-ਪਾਸੇ ਦੇ ਜਿਹੜੇ ਜਿੰਨੇ ਵੀ ਕਿੱਕਰ ਕੁੱਕਰ ਹੈ ਨਾ ਮੁਰਝਾਏ ਪਏ ਆ। ਹੁਣ ਸ਼ਾਮ ਨੂੰ ਇਸ ਵੇਲੇ ਵੀ ਤੱਤੀ ਹਵਾ ਚੱਲੀ ਜਾਂਦੀ ਹੈ। ਇੱਕ ਤਾਂ ਸਾਡੇ ਕੋਲ ਸੁੱਖ ਨਾਲ ਜੌਂਡੀਅਰ ਹੈ ਤੇ ਉੱਤੋਂ ਸੇਕਾ ਤੁਹਾਨੂੰ ਪਤਾ ਹੀ ਹੈ ਵੀ ਜੌਂਡੀਅਰ ਦਾ ਕਿੰਨਾ ਕੁ ਹੈ। ਬੰਦੇ ਲੱਗੇ ਵੇ ਆ। ਆਪਾਂ ਕਰਤਾ ਤਿਆਰ ਤੇ ਆਹ ਵੇਖੋ ਤੁਸੀਂ, ਹੁਣ ਇਹਨੂੰ ਸਿਰੇ ਤੱਕ ਲਿਆਉਣ ਵਾਲਾ ਰਹਿ ਗਿਆ ਇੱਧਰ ਤੇ ਉਧਰ ਠੋਕਣ ਵਾਲਾ ਥੋੜ੍ਹਾ ਜਿਹਾ ਮਾੜਾ ਜਿਹਾ, ਇਹਨੂੰ ਇੱਕ ਦੋ ਵਾਰੀ ਗਾਂਹ ਪਿਛਾਂਹ ਕਰਕੇ ਉਸ ਤੋਂ ਬਾਅਦ ਸਟੈਪ ਦੀ ਜਿਹੜੀ ਅਲਾਈਨਮੈਂਟ ਆ ਉਹ ਬੜੀ ਵਧੀਆ ਹੋਈ ਹੈ। ਤੇ ਦੂਜੀ ਵਾਰੀ ਮੈਂ ਸਟੈਪ ਦਾ ਕੰਮ ਕਰਿਆ, ਦੂਜੀ ਵਾਰੀ, ਪਹਿਲਾਂ ਤੂੜੀ ਵਾਲੇ ਦਾ ਤੇ ਦੂਜੀ ਵਾਰੀ ਇਹਦਾ। ਤੇ ਹਾਂ, ਇੰਨੀ ਅਜੇ ਬਾਹਰ ਪਈ ਹੈ, ਇਹਨੂੰ ਸਿਰੇ ਤੱਕ ਲੈ ਕੇ ਜਾਵਾਂਗੇ ਤਾਂ ਆਪਣੀ ਸਟੈਪ ਤਿਆਰ ਹੈ। ਦੂਜੀ ਪਾ ਕੇ ਵੇਖਣੀ ਹੈ, ਇਸ ਵਾਸਤੇ ਇਹਨੂੰ ਪੂਰੀ ਅਜੇ ਲਾਈ ਨਹੀਂ ਅੰਦਰ। ਤੇ ਯੋ ਹੈ ਗੱਲਬਾਤ ਮੇਰੇ ਵੀਰਿਓ। ਹੁਣ ਕਰਾਂਗੇ ਚਾਲੂ ਥੋੜ੍ਹੀ ਦੇਰ ਨੂੰ ਮਸ਼ੀਨ ਦੇ ਕਟਰ ਪਾ ਕੇ। ਕਰਤਾ ਤਿਆਰ ਡਰਮ ਆਪਾਂ ਆ ਇੱਥੇ ਖੋਲ੍ਹਤਾ ਤੇ ਕਟਰ ਲੱਗੇ ਆਪਾਂ ਪਾਣ ਨੂੰ ਹੁਣ। ਬਸ ਸਰੋਂ ਦਾ ਕੰਮ ਹੋ ਗਿਆ ਫਾਈਨਲ ਤੇ ਹੁਣ ਆਪਾਂ ਚੱਲੇ ਆਂ ਕਣਕ 'ਚ ਅਨੂਪਗੜ੍ਹ ਵਾਲੇ ਪਾਸੇ।
ਆਪਾਂ ਮਸ਼ੀਨ ਦੀਆਂ ਚਾਲਾਂ ਚੁੱਲਾਂ ਕਰਤੀਆਂ ਚੇਂਜ। ਮਸ਼ੀਨ ਅੱਜ ਕਣਕਾਂ ਤੇ ਜਾਣ ਲਈ ਰੈਡੀ ਹੈ। ਤਾਂ ਹੁਣ ਆਪਾਂ ਚੱਲੇ ਸੀਗੇ ਸੱਤ ਕੈਂਡੀ ਨੂੰ, ਪਾਣੀ ਦੇ ਲੈ ਕੇ ਉਹਨੇ ਕੈਂਪਰ ਆਈਏ ਸਾਡੇ ਬਿਗ ਬ్రో ਮਾਮੇ ਵਾਲੀ ਔਲਾਦ। ਆਪਾਂ ਹੁਣ ਕੈਂਪਰ ਕੁੰਪਰ ਲੈ ਕੇ ਆਉਂਦੇ। ਅੱਜ ਆਪਣੀਆਂ ਦੜਾਂ ਤਿਆਰ ਹੋ ਰਹੀਆਂ ਗੁਣੇ ਵਾਲੀਆਂ, ਜਿਹੜੀ ਪਲੋਂ ਹੁੰਦੀ ਨਾ, ਪਲੋਂ ਦੀਆਂ ਦੜਾਂ ਤਿਆਰ ਹੋ ਰਹੀਆਂ।
ਬਿਲਕੁਲ ਬਿਲਕੁਲ।
ਤਾਂ ਪਲੋਂ ਦਾ ਇੱਧਰ ਰਾਜਸਥਾਨ 'ਚ ਇਸ ਪਾਸੇ ਥੋੜਾ ਜਿਹਾ ਜ਼ਿਆਦਾ ਕੰਮ ਹੈਗਾ, ਸਾਡੇ ਵਾਲੇ ਪਾਸੇ ਰੇਟ ਕਾਫੀ ਹੈਗਾ।
ਪਾਰਲਰ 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 ਬਹੁਤ ਜ਼ਿਆਦਾ ਕਰੇਜ਼ ਹੈ।
ਤਾਂ ਮੈਂ ਤੁਹਾਨੂੰ ਪਹਿਲੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਲੋਕ 10-15 ਵਿੱਘਿਆਂ 'ਚੋਂ ਨਾ 1.5 ਲੱਖ ਲੱਖ ਦਾ ਪਲੋਂ ਵੇਚ ਲੈਂਦੇ ਆ। ਤੇ ਪਲੋਂ ਦਾ ਕੰਮ ਗੂਣੇ ਦਾ ਸਟਾਕ ਚੱਲ ਰਿਹਾ ਉਧਰ ਵੱਡੇ ਭਾਈ ਸਾਹਿਬ ਤੇ ਆ ਸਾਰਾ ਕੁਝ ਕਰਤਾ ਨਾ ਖਾਲੀ। ਦਿਨ ਦੇ 600-700 ਕੁਆਂਟਲ ਲੈ ਆਉਂਦੇ ਹੁੰਦੇ ਆ ਰੋਜ਼ ਦਾ। ਤਾਂ ਉਹ 5 ਤੇ 2 7, 7500 ਦੀ ਦੜ ਉਹ ਹੈ, 7500 ਕੁਆਂਟਲ ਦੀ ਤੇ ਕੁਛ ਆ, ਤੇ ਬਾਕੀ ਚੱਲ ਰਿਹਾ ਸਟਾਕ। ਆਪਣੇ ਰਾਜਸਥਾਨ 'ਚ ਆ ਗੂਣੇ ਦਾ ਯਾਨੀ ਕਿ ਪਲੋਂ ਦਾ ਭਾਅ ਚੰਗਾ ਹੈਗਾ ਤੇ ਕੰਮ ਤਕੜਾ ਚੱਲਦਾ ਹੈਗਾ ਪਲੋਂ ਦਾ। ਤੇ ਪਲੋਂ ਦੀ ਮਾਰਕੀਟ ਜ਼ਿਆਦਾ, ਕਿਉਂ ਆ ਭੱਠਿਆਂ ਤੇ ਜ਼ਿਆਦਾ ਪਲੋਂ ਬਲਦੀ। ਇੱਧਰ ਲਾਈਟ ਵਾਲੇ ਭੱਠੇ ਤਾਂ ਹੈ ਨਹੀਂ ਗੇ, ਇਹਦੇ ਦੂਜੇ ਭੱਠੇ ਹੈ, ਤਾਂ ਪਲੋਂ ਜ਼ਿਆਦਾ ਬਲਦੀ ਹੈ। ਇਹ ਉਹ ਆਪਣਾ ਲੋਡਰ ਕਿਵੇਂ ਇਹਦੇ ਹਾਲਾਤ। ਇਹਨਾਂ ਨੇ ਅੱਜ ਇੱਕ ਟਰਾਲਾ ਮੁੱਦਾ ਕਰਕੇ ਨਾ ਉਹਦੀ ਐਸੀ ਕੀ ਤੈਸੀ ਪੱਟਤੀ, ਉਹ ਤੁਹਾਨੂੰ ਵਿਖਾ ਕੇ ਲਿਆਉਂਗਾ ਹੁਣੇ ਮੈਂ ਥੋੜੀ ਦੇਰ ਨੂੰ ਵੀ ਇਹਨਾਂ ਨੇ ਐਸੀ ਤੈਸੀ ਕਿਵੇਂ ਪੱਟੀ ਹੈ।
ਆ ਡਰਾਈਵਰ ਆ, ਆ ਡਰਾਈਵਰ ਆ,
ਆਹ ਵੱਡੇ ਡਰਾਈਵਰ ਤੇ ਇੱਕ ਆਹ ਵਾਲਾ ਬੰਦਾ ਬੰਦ ਟਰਾਲੇ ਦੀ ਸੱਤਿਆਨਾਸ਼ ਕਰਤਾ।
ਮੈਂ ਤਾਂ ਨਾਲ ਹੀ ਬੈਠਾ ਸੀ।
ਇਹ ਜੇ ਬੰਦੇ ਸਾਨੂੰ ਦੋ ਕੁ ਹੋਰ ਲੱਭ ਜਾਣ ਨਾ, ਬਸ ਕਾਮਯਾਬੀ ਕਾਮਯਾਬੀ ਵੱਟ ਤੇ, ਕਾਮਯਾਬੀ ਵੱਟ ਤੇ ਪਈ ਹੈ ਨਾ।
ਸਾਡਾ ਸੀਜ਼ਨ ਲੱਗ ਗਿਆ, ਸਾਡਾ ਸੀਜ਼ਨ ਲੱਗ ਗਿਆ। ਹਾਂ।
ਉਤਰ ਗਏ ਬੱਸ ਤੋਂ ਪੰਜ ਵਾਲੀ ਪੁਲੀ ਤੇ ਹੁਣ ਚੱਲੇ ਆਪਾਂ ਜੇ ਸਰ ਨੂੰ, ਇੱਥੇ ਚੜਾਂਗੇ ਬੱਸ। ਅੱਜ ਆਪਾਂ ਆ ਗਏ ਵਾਪਸ ਆਪਣੇ ਪਿੰਡ ਵੱਲ ਨੂੰ ਤੇ ਵਾਪਸ ਆਪਾਂ ਰਾਵਲੇ ਜਾਵਾਂਗੇ ਜਾਂ ਅਨੂਪਗੜ੍ਹ ਜਾਵਾਂਗੇ ਮਸ਼ੀਨ ਤੇ, ਉਹ ਤੁਹਾਨੂੰ ਬਲੌਗ ਅੱਗੇ ਦਿਖਾਵਾਂਗੇ। ਆਜੋ ਆਪਾਂ ਹੁਣ ਚੱਲਦੇ ਜੈ।